ਬਹੁਤ ਮਿਹਰਬਾਨੀ ਚੀਮਾ ਸਾਹਿਬ। ਇੱਥੇ ਬੈਠ ਜਾਓ, ਬੈਠ ਜਾਓ, ਆਰਾਮ ਨਾਲ ਬੈਠ ਜਾਓ। ਚੀਮਾ ਸਾਹਿਬ ਬੈਠ ਜਾਓ। ਸਾਡੇ ਦਰਮਿਆਨ MLA Manjinder Singh Lalpura ਜੀ, ਸਾਡੇ ਲਾਲਜੀਤ ਸਿੰਘ ਭੁੱਲਰ ਸਾਡੇ ਜਿਹੜੇ ਕੈਂਡੀਡੇਟ ਨੇ, ਸੱਜਣ ਸਿੰਘ ਜੀ ਚੀਮਾ ਸਾਡੇ ਪਾਰਟੀ ਦੇ ਲੀਡਰ ਨੇ, ਸਾਰੀ ਸਾਡੀ ਕਪੂਰਥਲੇ ਦੀ ਟੀਮ ਬੈਠੀ ਹੈ ਸਾਹਮਣੇ, ਬੜੇ ਜੁਝਾਰੂ ਸਾਥੀ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਇੰਨੀ ਭਾਰੀ ਗਿਣਤੀ 'ਚ ਗਰਮੀ ਦੇ ਬਾਵਜੂਦ ਆਏ ਹੋ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ। ਵੀਰੋ, ਇਹ ਬਹੁਤ ਖੁਸ਼ੀ ਦੇਣ ਵਾਲੀ ਗੱਲ ਹੈ, ਸਕੂਨ ਦੇਣ ਵਾਲੀ ਗੱਲ ਹੈ ਕਿ ਜਦੋਂ ਦੂਜੀਆਂ ਪਾਰਟੀਆਂ ਨੂੰ ਬੰਦਾ ਨਹੀਂ ਲੱਭ ਰਿਹਾ, ਦਿਹਾੜੀ ਤੇ ਵੀ ਨਹੀਂ ਲੱਭ ਰਿਹਾ, ਤੇ ਉੱਥੇ ਤੁਸੀਂ ਇੱਥੇ ਭਗਵੰਤ Mann ਦੀਆਂ ਰੈਲੀਆਂ 'ਚ ਇੰਨੇ ਵੱਡੇ ਵੱਡੇ ਇਕੱਠਾਂ 'ਚ ਆ ਜਾਂਦੇ ਹੋ ਤੁਸੀਂ। ਕਮਾਲ ਹੈ। ਇਹ ਤਾਂ ਕੋਈ ਇਹ ਬੰਦੇ ਦੇ ਵੱਸ ਦੀ ਗੱਲ ਨਹੀਂ, ਇਹ ਤਾਂ ਕੋਈ ਰੱਬ ਹੀ ਕਰ ਰਿਹਾ ਕੁਛ ਬਸ। ਤੁਹਾਡਾ ਇੱਥੇ ਆਉਣਾ, ਤੁਹਾਨੂੰ ਬਲ ਬਖਸ਼ਣਾ ਪ੍ਰਮਾਤਮਾ ਵੱਲੋਂ ਕਿ ਜਾਓ ਉੱਥੇ, ਕੁਛ ਨਾ ਕੁਛ ਤਾਂ ਹੋ ਰਿਹਾ ਬਈ ਰੱਬ ਵੱਲੋਂ। ਇਹ ਬੰਦੇ ਦੇ ਵੱਸ ਦੀ ਗੱਲ ਨਹੀਂ। ਜੇ ਬੰਦੇ ਦੇ ਵੱਸ ਦੀ ਗੱਲ ਹੁੰਦੀ, ਅਕਾਲੀ ਦਲ ਦੀਆਂ ਰੈਲੀਆਂ 'ਚ ਇਕੱਠ ਹੋ ਜਾਂਦਾ, ਕਾਂਗਰਸੀਆਂ ਦੀਆਂ ਇਕੱਲੇ ਰੈਲੀਆਂ 'ਚ ਇਕੱਠ ਹੋ ਜਾਂਦਾ। ਉਹ ਸੁਖਬੀਰ ਬਾਦਲ ਨੇ ਜੀਪ ਤੇ ਉੱਤੇ ਛੱਤ ਲਵਾ ਰੱਖੀ ਹੈ, ਬੰਦ ਦੁਕਾਨਾਂ ਨੂੰ ਐ ਕਰਦਾ ਫਿਰਦਾ ਰਹਿੰਦਾ, ਕੋਈ ਹੁੰਦਾ ਹੀ ਨਹੀਂ ਆਲੇ ਦੁਆਲੇ। ਆਹ ਹਾਲਤ ਹੋ ਗਈ ਉਹਨਾਂ ਦੀ। ਸੋ ਖਡੂਰ ਸਾਹਿਬ ਹਲਕੇ ਤੋਂ ਝਾੜੂ ਵਾਸਤੇ ਕਹਿਣ ਆਇਆ, ਪਾਰਟੀਆਂ ਸੰਗਠਨ ਵੱਡੇ ਹੁੰਦੇ ਆ, ਵਿਅਕਤੀ ਵੱਡਾ ਨਹੀਂ ਹੁੰਦਾ, ਸੰਗਠਨ ਵੱਡਾ ਹੁੰਦਾ ਹੈ। ਸਰਕਾਰ ਆਪਣੇ ਕੋਲੇ 4 ਜੂਨ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਤੇ ਲਾਲਜੀਤ ਭੁੱਲਰ ਦੀ ਜ਼ਿੰਮੇਵਾਰੀ ਸ਼ੁਰੂ। ਇਹ ਦਿੱਲੀ ਜਾ ਕੇ ਬੋਲੂਗਾ, ਮੰਤਰੀ ਰਿਹਾ, ਤਜਰਬਾ ਹੈ ਬੋਲਣ ਦਾ ਵੀ ਤੇ ਅਫਸਰਾਂ ਤੋਂ ਕੰਮ ਕਰਾਉਣ ਦਾ ਵੀ ਤਜਰਬਾ ਹੈ। ਤਾਂ ਕੋਈ ਮਾਈ ਦਾ ਲਾਲ ਇਹੋ ਜਿਹਾ ਨਹੀਂ ਹੋ ਸਕਦਾ ਜਿਹੜਾ 1 ਰੁਪਈਆ ਵੀ ਸਾਡੇ ਪੰਜਾਬ ਦਾ ਹੱਕ ਮਾਰ ਜੇ। ਉੱਥੇ ਸੈਂਟਰ 'ਚ ਭੇਜੋ 13-0। ਦੇਖੋ ਖਡੂਰ ਸਾਹਿਬ ਵਾਲਿਓ, ਮਗਰ ਨਾ ਰਹਿ ਜਿਓ, ਲਾਂਭਾ ਨਾ ਕੋਈ ਆ ਜੇ।
ਜੇ ਤਿਆਰ ਹੋ ਕਿ ਹਾਂ, ਦੋਸਤਾਂ ਮਿੱਤਰਾਂ ਪਰਿਵਾਰਾਂ ਨੂੰ ਵੀ ਕਹਾਂਗੇ ਕਿ ਭਾਈ ਭਗਵੰਤ Mann ਦੇ ਹੱਥ ਮਜ਼ਬੂਤ ਕਰਨੇ ਨੇ, ਮੈਨੂੰ ਵੋਟ ਪਹੁੰਚੂਗੀ ਸਮਝ ਲਓ, ਤਾਂ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਕੇ ਮੈਨੂੰ ਥੋੜਾ ਜਿਹਾ ਸਕੂਨ ਦੇ ਦਿਓ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਾਕੀ ਕੰਮਾਂ ਵਾਲੇ ਪਾਸਿਓਂ ਸਾਰੀਆਂ ਕਸਰਾਂ ਕੱਢ ਦੂੰਗਾ। ਮੈਂ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਬੱਸ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਹਵੇਲੀ 'ਚ ਹਿੱਸਾ ਨਹੀਂ ਪਾਉਣਾ, ਢਾਬੇ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਠੇਕੇ 'ਚ ਹਿੱਸਾ ਨਹੀਂ ਪਾਉਣਾ। ਮੈਂ ਹਿੱਸਾ ਪਾਉਣਾ ਤਾਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਂਗਾ। ਤਾਂ ਕਰਕੇ ਤੁਹਾਡੇ ਕੋਲੇ ਆਇਆ। ਬਟਨ ਚੌਥੇ ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ ਤੇ, ਇਹ ਵੀ ਨੋਟ ਕਰ ਲਿਓ। ਹਫਤਾ ਰਹਿ ਗਿਆ ਬਸ। ਬਹੁਤ ਲੋਕਾਂ ਦੇ ਮੈਨੂੰ ਫੋਨ ਆ ਰਹੇ ਨੇ, ਬਹੁਤ ਲੋਕ ਮੈਨੂੰ ਮਿਲਦੇ ਨੇ ਰਾਹ 'ਚ, ਪਿੰਡਾਂ 'ਚ ਜਦੋਂ ਲੰਘਦਾ ਮੈਂ, ਪਿੰਡ ਆ ਜਾਂਦੇ ਆ ਸਰੋਪੇ ਲੈ ਕੇ ਮਾਨ ਸਨਮਾਨ ਕਰਨ। ਇਹੀ ਕਹਿੰਦੇ ਆ, ਕੰਨ 'ਚ ਹੀ ਕਹਿ ਦਿੰਦੇ ਆ, ਕਹਿੰਦੇ ਫਿਕਰ ਨਾ ਕਰੀਂ, ਬਸ ਬਸ। ਮੈਂ ਕਿਹਾ ਠੀਕ ਹੈ ਜੀ। ਕਹਿੰਦੇ ਹੋ ਗਿਆ ਕੰਮ, ਕਹਿੰਦੇ ਅੰਦਰੋਂ ਤਾਂ ਅਸੀਂ ਬਹੁਤ ਅੱਕੇ ਬੈਠੇ ਆ। ਔਰ ਜਿੰਨਾ ਚਿਰ ਅਕਾਲੀਆਂ ਕਾਂਗਰਸੀਆਂ ਦੀ ਜੜ ਨਹੀਂ ਪੱਟੀ ਜਾਂਦੀ, ਓਨਾ ਚਿਰ ਮੈਂ ਥੱਕਦਾ ਨਹੀਂ। ਮੈਂ ਤਾਂ ਨਹੀਂ ਵਿਹਲਾ ਬਹਿੰਦਾ, ਤੜਕੇ ਤੁਰ ਪੈਂਦਾ ਮੈਂ ਤਾਂ। ਹੁਣ ਤੀਜਾ ਪ੍ਰੋਗਰਾਮ ਹੈ ਇਹ, ਇਹ ਤੋਂ ਪਹਿਲਾਂ ਦੋ ਇੰਟਰਵਿਊਆਂ ਕਰਤੀਆਂ ਟੀਵੀ ਤੇ, ਇਹ ਤੋਂ ਬਾਅਦ ਦੋ ਹੋਰ ਨੇ, ਇੱਕ ਫਿਰੋਜ਼ਪੁਰ, ਇੱਕ ਗੁਰੂ ਹਰਸਹਾਏ। ਜਾ ਕੇ ਰਹੂੰਗਾ ਬਠਿੰਡੇ ਅੱਜ ਰਾਤ ਨੂੰ, ਕੱਲ ਨੂੰ ਅਬੋਹਰ, ਗਿੱਦੜਬਾਹਾ, ਰਾਮਪੁਰਾ ਫੂਲ, ਭਦੌੜ, ਬਰਨਾਲਾ। ਜਿੱਥੇ ਜਿੱਥੇ ਜਾਂਦੇ ਆ ਸੁਹਾਗਾ ਹੀ ਫਿਰਦਾ ਜਾਂਦਾ। ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਇਹ ਨਾ ਸੋਚ ਲਿਓ ਹੁਣ ਜੇ ਭਗਵੰਤ Mann ਸਾਡੇ ਪਿੰਡ ਵੀ ਆ ਜਾਂਦਾ ਅਸੀਂ ਵੀ ਵੋਟ ਪਾ ਦਿੰਦੇ। ਵੀਰੋ, ਮੈਂ ਆਪਦੇ ਵਾਸਤੇ ਵੋਟਾਂ ਨਹੀਂ ਮੰਗ ਰਿਹਾ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗ ਰਿਹਾ, ਤੁਹਾਡੇ ਜਵਾਕਾਂ ਵਾਸਤੇ। ਨੌਕਰੀਆਂ ਦੇਣੀਆਂ, 43,000 ਤਾਂ ਦੇਤੀਆਂ, ਲੱਖਾਂ ਨੌਕਰੀਆਂ ਹਜੇ ਹੋਰ ਦੇਣੀਆਂ। ਬਿਜਲੀ ਦਾ ਬਿੱਲ ਤੁਹਾਨੂੰ ਆਉਂਦਾ ਨਹੀਂ, 90% ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ। ਵੀਰੋ, ਥਰਮਲ ਪਲਾਂਟ ਆਪਾਂ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਹੁਣ ਇੰਡਸਟਰੀ ਵਾਲੀ ਬਿਜਲੀ ਵੀ ਸਸਤੀ ਕਰੂੰ, ਉਹਦੇ ਨਾਲ ਇੰਡਸਟਰੀ ਆਊਗੀ, ਆਪਣੇ ਜਵਾਕਾਂ ਨੂੰ ਕੰਮ ਮਿਲੂਗਾ, ਆਪਣੇ ਧੀਆਂ ਪੁੱਤਾਂ ਨੂੰ ਕੰਮ ਮਿਲੂਗਾ।
ਬਹੁਤ ਕੁਝ ਸੋਚੀ ਬੈਠਾ ਪੰਜਾਬ ਵਾਸਤੇ, ਬਸ ਇਹੀ ਸੋਚਦਾ ਮੈਂ, ਹੋਰ ਤਾਂ ਮੈਨੂੰ ਕੋਈ ਕੰਮ ਹੀ ਨਹੀਂ। ਹੁਣ ਪੈਸੇ ਪੂਸੇ ਕਮਾਉਣ ਵਾਲੀ ਗੱਲ ਛੱਡ ਦਿਓ ਵੀਰੋ, ਗੱਲ ਤਾਂ ਲੰਘ ਗਈ ਹੁਣ ਤਾਂ ਗੱਲ ਤਾਂ ਲੰਘ ਗਈ। ਪੈਸਾ ਪੂਸਾ ਮੇਰੇ ਵਾਸਤੇ ਕੋਈ ਅਹਿਮੀਅਤ ਨਹੀਂ ਰੱਖਦਾ। ਜਿੰਨਾ ਪਿਆਰ ਤੁਸੀਂ ਦੇਈ ਜਾਂਦੇ ਹੋ, ਇਹਦਾ ਕੋਈ ਮੁੱਲ ਹੈ ਕਿਸੇ ਕਰੰਸੀ 'ਚ? ਮੈਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਸੁਣਾਉਣਾ, ਮੇਰੀ ਦਾਦੀ ਸੁਣਾਉਂਦੀ ਹੁੰਦੀ ਸੀ ਮੈਨੂੰ। ਗੁਰੂ ਨਾਨਕ ਸਾਹਿਬ ਤੇ ਬਾਬਾ ਮਰਦਾਨਾ, ਜਦੋਂ ਇਹ ਤਾਂ ਘਰ ਹੈ, ਇਹ ਤਾਂ ਬਾਬੇ ਦਾ ਘਰ ਹੈ, ਇੱਥੇ ਤਾਂ 13-13 ਤੋਲੀਆਂ ਸੀ। ਜਦੋਂ ਉਦਾਸੀਆਂ ਤੇ ਲੋਕਾਂ ਨੂੰ ਹੋਕਾ ਦਿੰਦੇ ਫਿਰਦੇ ਸੀ ਸੱਚ ਦਾ, ਤਾਂ ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆਂ ਰਬਾਬ ਛੇੜ, ਬਾਣੀ ਉਚਰਨੀ ਹੈ। ਮਰਦਾਨੇ ਨੇ ਰਬਾਬ ਛੇੜੀ, ਬਾਣੀ ਉਚਰਨ ਲੱਗ ਗਏ। ਆ ਗੂੰਜੀ ਆਵਾਜ਼ ਅਸਮਾਨ 'ਚ ਸੱਚ ਦੀ। ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਆਪਣੇ ਪਿੰਡ ਦੀ ਜੂਹ ਤੇ ਕੋਈ ਬਹੁਤ ਸੱਚਾ ਬੰਦਾ ਆ ਗਿਆ, ਰੱਬ ਦਾ ਫਕੀਰ ਆ ਗਿਆ, ਸਿੱਧੀ ਰੱਬ ਨਾਲ ਹੈ, ਇਹਦੀ ਸਤਸੰਗ ਕਰ ਲਈਏ, ਕਿਸਮਤਾਂ ਪਲਟ ਦਊਗਾ, ਕਿਸਮਤਾਂ ਬਦਲ ਦਊਗਾ। ਪਿੰਡ ਦੇ ਲੋਕ ਇਕੱਠੇ ਹੋ ਕੇ ਚਲੇ ਗਏ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਕਿੱਧਰ? ਕਹਿੰਦੇ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਰਾਹ ਔਖੇ ਨੇ, ਅਸੀਂ ਸੱਚ ਦੇ ਰਾਹਾਂ ਦੇ ਪਾਂਧੀ ਹਾਂ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ, ਰਹਿਣ ਦਿਓ। ਕਹਿੰਦੇ ਨਾ ਜੀ, ਅਸੀਂ ਤਾਂ ਨਾਲ ਜਾਵਾਂਗੇ। ਗੁਰੂ ਸਾਹਿਬ ਕਹਿੰਦੇ ਆ ਜਾਓ ਫਿਰ। ਤੁਰੇ ਗਏ, ਤੁਰੇ ਗਏ, ਤੁਰੇ ਗਏ। ਅੱਗੇ ਚਾਂਦੀ ਦੇ ਢੇਰ ਆ ਗਏ, ਚਾਰੇ ਪਾਸੇ ਚਾਂਦੀ ਹੋਈ ਚਾਂਦੀ। ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨਾਂ ਨੇ ਚਾਂਦੀ ਚੱਕੀ, ਕਹਿੰਦੇ ਮਾਰੋ ਗੋਲੀ ਸੱਚ ਨੂੰ, ਆਪਣਾ ਕੰਮ ਬਣ ਗਿਆ। ਉਹ ਚਾਂਦੀ ਲੈ ਕੇ ਘਰੇ ਮੁੜ ਗਏ। ਕਾਫਲਾ ਅੱਧਾ ਰਹਿ ਗਿਆ। ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਤੁਸੀਂ? ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਜੀ, ਅਸੀਂ ਤਾਂ ਨਾਲ ਤੁਰਾਂਗੇ। ਕਹਿੰਦੇ ਰਾਹ ਔਖੇ ਆ ਸਕਦੇ ਆ। ਕਹਿੰਦੇ ਆਉਣ ਦਿਓ ਗੁਰੂ ਜੀ। ਤੁਰੇ ਗਏ, ਤੁਰੇ ਗਏ, ਤੁਰੇ ਗਏ। ਅੱਗੇ ਸੋਨੇ ਦੇ ਢੇਰ ਆ ਗਏ। ਜਿਹਨੂੰ ਸੋਨਾ ਚਾਹੀਦਾ ਸੀ ਉਹਨੇ ਸੋਨਾ ਚੱਕ ਲਿਆ। ਕਹਿੰਦੇ ਚੱਲ ਚਾਂਦੀ ਵਾਲਿਆਂ ਨਾਲੋਂ ਵਧੀਆ ਰਹਿ ਗਏ ਆਪਾਂ। ਉਹ ਚਾਂਦੀ ਲੈ ਕੇ ਮੁੜ ਗਏ, ਆਪਾਂ ਨੂੰ ਸੋਨਾ ਮਿਲ ਗਿਆ। ਬੰਦੇ ਹੀ 10 ਰਹਿ ਗਏ ਜੀ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ? ਉਹ ਕਹਿੰਦੇ ਅਸੀਂ ਸੋਨੇ ਚਾਂਦੀ ਵਾਲੇ ਨਹੀਂ ਗੁਰੂ ਜੀ, ਅਸੀਂ ਤਾਂ ਨਾਲ ਤੁਰਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਰਾਹ ਔਖੇ ਆ ਸਕਦੇ ਆ। ਕਹਿੰਦੇ ਆਉਣ ਦਿਓ। ਤੁਰੇ ਗਏ, ਤੁਰੇ ਗਏ, ਤੁਰੇ ਗਏ। ਹੀਰੇ ਮੋਤੀਆਂ ਦੇ ਢੇਰ ਆ ਗਏ। ਉਹਨਾਂ ਦਸਾਂ ਨੇ ਹੀਰੇ ਮੋਤੀ ਚੱਕੇ ਲੈ, ਕਹਿੰਦਾ ਆਪਾਂ ਉਹਨਾਂ ਦੋਨਾਂ ਤੋਂ ਹੀ ਵਧੀਆ ਰਹਿ ਗਏ।
ਰਹਿ ਗਿਆ ਇਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਕਹਿੰਦੇ, ਮਰਦਾਨਿਆ ਤੂੰ? ਕਹਿੰਦਾ, ਮੈਂ ਤਾਂ ਨਹੀਂ ਜਾਂਦਾ ਬਾਬਾ ਜੀ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ, ਮੈਂ ਤੁਹਾਡੇ ਨਾਲ ਹੀ ਰਹੂੰ। ਗੁਰੂ ਸਾਹਿਬ ਕਹਿੰਦੇ, ਮਰਦਾਨਿਆ, ਨਾ ਤੇਰੇ ਕੋਲੇ ਸੋਨਾ, ਨਾ ਚਾਂਦੀ ਆ, ਨਾ ਹੀਰੇ ਆ, ਨਾ ਮੋਤੀ ਆ, ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਬਾਬਾ ਮਰਦਾਨਾ ਜੀ ਕਹਿੰਦੇ, ਗੁਰੂ ਜੀ, ਉਹਨਾਂ ਕਮਲਿਆਂ ਨੂੰ ਕਿਵੇਂ ਸਮਝਾਵਾਂ, ਉਹ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਆਪਦੇ ਘਰਾਂ ਨੂੰ ਮੁੜ ਗਏ ਕਿ ਮੈਂ ਉਹਨਾਂ ਤੋਂ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੈਨੂੰ ਮੇਰੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲ ਹੈ? ਵੀਰੋ, ਪਿੰਡ ਦੇ ਮੈਂਬਰ ਪੰਚਾਇਤ ਤੋਂ ਲੈ ਕੇ, ਸਰਪੰਚ ਤੋਂ ਲੈ ਕੇ, ਜ਼ਿਲ੍ਹਾ ਪ੍ਰੀਸ਼ਦ ਤੋਂ ਲੈ ਕੇ MLA, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਕੌਣ ਬਣਾਉਂਦਾ? ਲੋਕ। ਜਦੋਂ ਲੋਕ ਹੀ ਮੇਰੇ ਨਾਲ ਹੈ, ਫਿਰ ਮੇਰੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੋ ਸਕਦਾ ਜੀ? ਫਿਰ ਪੈਸੇ ਚਾਹੀਦੇ ਆ? ਫਿਰ ਪੈਸਾ ਕੀ ਕਰੂਗਾ? ਤੁਹਾਡੇ ਪਿਆਰ ਮੂਹਰੇ ਪੈਸਾ ਟਿਕ ਜੂ? ਨਾ, ਟਿਕ ਨਹੀਂ ਸਕਦਾ। ਸੋ ਮੇਰੇ ਤੇ ਯਕੀਨ ਰੱਖਿਓ, ਇਮਾਨਦਾਰੀ ਦਾ ਪ੍ਰਮਾਤਮਾ ਸਮੱਤ ਬਖਸ਼ੇ। 2.25 ਸਾਲ ਹੋ ਗਏ, 1 ਰੁਪਈਏ ਦਾ ਇਲਜ਼ਾਮ ਨਹੀਂ ਲੱਗਿਆ ਅਜੇ ਤੱਕ, 1 ਰੁਪਈਏ ਦਾ ਨਹੀਂ। ਇਹਨਾਂ ਨੇ ਢੇਰਾਂ ਦੇ ਢੇਰ ਇਕੱਠੇ ਕਰ ਲੈਣੇ ਸੀ, ਤਾਂ ਹੀ ਤਾਂ ਹੁਣ ਝਪਕਦੇ ਫਿਰਦੇ ਆ, ਤਾਂ ਹੀ ਤਾਂ ਮਿੰਨਤਾਂ ਕਰਦੇ ਫਿਰਦੇ ਆ ਲੋਕਾਂ ਦੀਆਂ। ਪਾ ਲਏ ਮਹਿਲ, ਆਹ ਪਾ ਲਏ ਹੋਟਲ। ਮੁੱਖ ਮੰਤਰੀ ਬਣ ਜਾਂਦੇ ਸੀ, ਅੰਦਰੋਂ ਕੁੰਡਾ ਲਾ ਲੈਂਦੇ ਸੀ ਮਹਿਲ ਦਾ, ਕਹਿੰਦੇ ਲੋਕ ਨਾ ਆਉਣ। ਹੁਣ 4.75 ਸਾਲਾਂ ਬਾਅਦ ਕੁੰਡਾ ਖੋਲਦੇ ਸੀ। 22 ਚ ਕੀ ਕੀਤਾ? ਕੁੰਡਾ ਤਾਂ ਲਾਇਆ ਹੋਇਆ ਸੀ ਉਹਨਾਂ ਨੇ, ਲੋਕ ਬਾਹਰੋਂ ਕੁੰਡਾ ਲਾ ਗਏ। ਜਦੋਂ ਐ ਖੋਲਣ ਲੱਗੇ, ਕਹਿੰਦੇ ਖੁੱਲਦਾ ਕਿਉਂ ਨਹੀਂ? ਉਹ ਕਹਿੰਦੇ ਲੋਕ ਲਾ ਗਏ ਬਾਹਰੋਂ, ਹੁਣ ਤੁਸੀਂ ਇੱਥੇ ਹੀ ਰਹੋ ਬਸ, ਸਤਿ ਸ੍ਰੀ ਅਕਾਲ। ਉਹ ਫਿਰਦੇ ਆ ਉੱਥੇ। ਰੋਣ ਲੱਗ ਗਈ ਬੀਬਾ ਹਰਸਿਮਰਤ ਕੌਰ, ਬਠਿੰਡੇ ਇੱਕ ਰੈਲੀ 'ਚ ਰੋਣ ਲੱਗ ਗਈ। ਹਜੇ ਤਾਂ ਅੱਖਾਂ ਜਿਹੀਆਂ ਗਿੱਲੀਆਂ ਹੋਈਆਂ ਨੇ, ਹਜੇ ਤਾਂ ਨਾਂ ਲੈ ਲੈ ਕੇ ਰੋਇਆ ਕਰਨਗੇ ਮੇਰਾ। 4 ਜੂਨ ਤੋਂ ਬਾਅਦ ਮੇਰੀ ਫੋਟੋ ਦੇਖ ਕੇ ਸਾਰਾ ਟੱਬਰ ਐ ਕਰੇ। ਅੰਦਰਲੀ ਗੱਲ ਦੱਸ ਦੇਣਾ, ਗਾਹਾਂ ਨਾ ਗੱਲ ਕਰ ਦਿਓ, ਇੱਥੇ ਹੀ ਰੱਖਿਓ ਗੱਲ ਨੂੰ। ਬਾਦਲ ਕਿਆਂ ਤੇ ਕਾਂਗਰਸੀਆਂ ਨੇ ਜਿਹੜੇ ਇਹਨਾਂ ਦੇ ਘਰੇ ਸਫਾਈ ਵਾਲੇ ਸੀ, ਉਹਨਾਂ ਨੂੰ ਕਹਿਤਾ, ਝਾੜੂ ਨਹੀਂ ਫੇਰਨਾ, ਪੋਚਾ ਹੀ ਲਾ ਦਿਆ ਕਰੋ ਬਸ। ਝਾੜੂ ਦੇ ਤਾਂ ਮਾਂਜੇ ਹੋਏ ਆ, ਝਾੜੂ ਨਹੀਂ ਸਾਨੂੰ ਦਿਖਣਾ ਚਾਹੀਦਾ, ਪੋਚਾ। ਆਹ ਹਾਲਤ ਹੈ ਇਹਨਾਂ ਦੀ।
ਇਹ ਮੈਂ ਨਹੀਂ, ਮੇਰੀ ਕੋਈ ਔਕਾਤ ਨਹੀਂ, ਇਹ ਤੁਹਾਡੀ ਹੈ, ਇਹ ਤੁਹਾਡੀ ਹੈ। ਮੈਂ ਤਾਂ ਵਿੱਚ ਉਹ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ, ਉਹ ਗੱਲ ਹੋ ਜਾਂਦੀ ਹੈ। ਕੰਮ ਤੁਸੀਂ ਕਰਦੇ ਹੋ ਇਹ। ਲੈ ਐਤਕੀ ਫਿਰ 1 ਤਰੀਕ ਨੂੰ ਕਰ ਦਿਓ ਬਸ, ਫੇਰ ਦਿਓ ਝਾੜੂ। ਕੇਜਰੀਵਾਲ ਸਾਹਿਬ ਵੀ ਆ ਗਏ, ਉਹ ਅੱਜ ਹੁਸ਼ਿਆਰਪੁਰ ਨੇ, ਫਿਰੋਜ਼ਪੁਰ ਨੇ, ਬਠਿੰਡੇ ਨੇ, ਉਹ ਅਲੱਗ ਤੋਂ ਪ੍ਰੋਗਰਾਮ ਕਰਨਗੇ, ਮੈਂ ਅਲੱਗ ਤੋਂ ਕਰੂੰਗਾ। ਚਲੋ ਪਾਰਟੀ ਸਾਡੇ ਕੋਲੇ, ਬਾਕੀ ਸਾਡੇ ਲੀਡਰ ਅੰਦਰ ਦੇ ਰੱਖਿਆ, ਮਨੀਸ਼ ਸਿਸੋਦੀਆ ਅੰਦਰ ਕਰ ਰੱਖਿਆ, ਸਤਿੰਦਰ ਜੈਨ ਅੰਦਰ ਕਰ ਰੱਖਿਆ। ਤਾਂ ਸਾਡੇ ਕੋਲੇ ਜਿੰਨੇ ਕੁ ਲੀਡਰ ਹੈਗੇ ਆ, ਅਸੀਂ ਤਾਂ ਕਰਾਂਗੇ ਜੀ, ਅਸੀਂ ਤਾਂ ਲੋਕਾਂ 'ਚ ਜਾਵਾਂਗੇ। ਪਰ ਤੁਸੀਂ ਇਹ ਨਾ ਕਹਿ ਦਿਓ ਕਿ ਯਾਰ ਇਹ ਆਮ ਆਦਮੀ ਪਾਰਟੀ ਵਾਲੇ ਸਾਡੇ ਪਿੰਡ ਆ ਜਾਂਦੇ ਫਿਰ ਵੋਟਾਂ ਪਾ ਦਿੰਦੇ। ਕਿਉਂ ਬਈ? ਮੈਂ ਕਿਹੜਾ ਵੋਟਾਂ ਆਪਦੇ ਵਾਸਤੇ ਮੰਗਦਾ, ਤੁਹਾਡੇ ਜਵਾਕਾਂ ਵਾਸਤੇ।